ਜੋੜਾਂ ਦੇ ਦਰਦ ਤੋਂ, ਜੇ ਕਿਸੇ ਦਾ ਸ- ਸਿਰ ਦਰਦ ਹੁੰਦਾ ਹੈ, ਸ਼ੂਗਰ ਵਾਲੇ ਵਾਸਤੇ ਵੀ ਉਹਨਾਂ ਨੇ ਬਹੁਤ ਵਧੀਆ ਦੱਸੀ ਆ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਤੋਂ ਅਸੀਂ ਦਲੀਆ ਤਿਆਰ ਕਰਦੇ ਹਾਂ, ਸੇਵੀਆਂ ਤੇ ਆਟੇ ਵਿੱਚ ਵੀ ਮਿਕਸ ਕਰਕੇ ਖਾਣਾ ਪਸੰਦ ਕਰਦੇ ਆ ਲੋਕ।
ਠੀਕ ਹੈ।
ਦੋ ਹਜ਼ਾਰ ਉੱਨੀ ਤੋਂ ਸ਼ੁਰੂ ਕਰਿਆ ਜੀ।
ਹਾਂਜੀ।
ਉਹ ਚਰਨਜੀਤ ਬਰਾੜ ਜੀ ਨਾਲ ਅ, ਪਹਿਲਾਂ ਅਸੀਂ ਮਿਲੇ ਸੀ। ਉਹਨਾਂ ਨੇ ਮੋਟੀਵੇਟ ਕੀਤਾ ਸੀ ਸਾਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ young channel, young farmers channel ਦੇ ਰਾਹੀਂ ਆਪਾਂ ਤੁਹਾਡੇ ਨਾਲ ਮੁਲਾਕਾਤ ਕਰ ਰਹੇ ਹਾਂ ਜੀ। ਆਪਾਂ ਇਸ ਟਾਈਮ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿਹੜਾ ਮਾਘੀ ਦਾ ਮੇਲਾ ਅੱਜ ਪੂਰੇ ਨਵੇਂ ਤਰੀਕੇ ਨਾਲ ਇਸ ਵਾਰ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਸਥਿਤ ਹਾਂ ਜੀ। ਇੱਥੇ ਆਪਣੇ ਜਿਹੜੇ ਡੀਸੀ ਮੈਡਮ ਹੈ ਤੇ ਐਸਡੀਐਮ ਸਾਹਿਬ ਹੈ ਤੇ ਪੂਰੀ ਸਰਕਾਰ ਵੱਲੋਂ, ਮਾਨ ਸਾਹਿਬ ਵੱਲੋਂ ਜਿਹੜਾ ਮੇਲੇ ਨੂੰ ਇੱਕ ਨਵਾਂ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ, ਜਿਸ ਮੇਲੇ ਦੇ ਵਿੱਚ ਇਹਨਾਂ ਨੇ ਦੋ ਪ੍ਰੋਗਰਾਮ ਜਿਹੜੇ ਹੈਗੇ ਨੇ ਜੀ ਆਰਗੇਨਾਈਜ਼ ਕੀਤੇ ਨੇ। ਇੱਕ ਦਾ ਨਾਮ ਹੈਗਾ ਜੀ ਹੁਨਰ ਹਾਟ, ਜਿਹਦੇ ਵਿੱਚ ਕਿ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸੈਲਫ ਹੈਲਪ ਗਰੁੱਪ ਦੀਆਂ ਸਟਾਲਾਂ ਹੈਗੀਆਂ ਨੇ, ਉਹ ਲਵਾਈਆਂ ਗਈਆਂ ਨੇ ਜੀ। ਦੂਜਾ ਜਿਹੜਾ ਪ੍ਰੋਗਰਾਮ ਹੈਗਾ ਜੀ, ਉਹ ਹੈਗਾ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਨੂੰ ਦਰਸਾਉਣ ਵਾਸਤੇ ਇੱਕ ਸ਼ੋਅ ਕੀਤਾ ਗਿਆ ਜੀ, ਜਿਹਦਾ ਨਾਮ ਹੈ ਸਰਬੰਸਦਾਨੀ। ਉਹ ਸ਼ੋਅ ਚੌਦਾਂ ਜਨਵਰੀ ਤੇ ਪੰਦਰਾਂ ਜਨਵਰੀ ਸ਼ਾਮ ਨੂੰ ਸਾਢੇ ਪੰਜ ਵਜੇ ਗੁਰੂ ਗੋਬਿੰਦ ਸਿੰਘ ਪਾਰਕ ਦੇ ਵਿੱਚ ਕੀਤਾ ਜਾ ਰਿਹਾ ਜੀ। ਅੱਜ ਮੈਂ ਇੱਥੇ ਤੁਹਾਡੇ ਰੂਬਰੂ ਤਾਂ ਹੋਈ ਹਾਂ ਜੀ, ਤਾਂ ਕਿ ਮੈਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇ ਸਕਾਂ ਕਿ ਇਸ ਮੇਲੇ ਦੇ ਵਿੱਚ ਕੀ ਕੀ ਚੱਲ ਰਿਹਾ ਜੀ। ਜਿਹੜਾ ਇਹ ਮੇਲਾ ਪਾਰਕ ਦੇ ਵਿੱਚ ਆਰਗੇਨਾਈਜ਼ ਕੀਤਾ ਗਿਆ, ਇਹਦੇ ਵਿੱਚ ਵੱਖ-ਵੱਖ ਸਟਾਲਾਂ ਤੇ ਵੱਖ-ਵੱਖ ਤਰ੍ਹਾਂ ਦੇ ਜੋ ਘਰਾਂ ਦੇ ਵਿੱਚ ਪਦਾਰਥ ਸਮਾਲ ਲੈਵਲ ਤੇ ਤਿਆਰ ਕੀਤੇ ਜਾਂਦੇ ਆ, ਉਹਨੂੰ ਪ੍ਰਮੋਟ ਕਰਨ ਦੇ ਲਈ, ਬੀਬੀਆਂ ਨੂੰ, ਕਿਸਾਨ ਵੀਰਾਂ ਨੂੰ ਉਤਸ਼ਾਹਿਤ ਕਰਨ ਦੇ ਲਈ, ਇਹ ਜਿਹੜਾ ਤਾਂ ਕਿ ਅਪਲਿਫਟਮੈਂਟ ਹੋ ਸਕੇ ਉਹਨਾਂ ਦੀ, ਮੋਟੀਵੇਟ ਕਰਨ ਦੇ ਲਈ ਇਹ ਪ੍ਰੋਗਰਾਮ ਕੀਤਾ ਗਿਆ। ਆਪਾਂ ਇਸ young young farmers channel ਦੇ ਰਾਹੀਂ ਤੁਹਾਡੇ ਰੂਬਰੂ ਹੋ ਕੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਚੈਨਲ ਦੇ ਜਿਹੜੇ ਓਨਰ ਹੈ ਜਗਮੀਤ ਸਿੰਘ ਜੀ, ਉਹਨਾਂ ਦੀ ਵੀ ਸਟਾਲ ਇੱਥੇ ਹੈਗੀ ਹੈ, ਜਿਨ੍ਹਾਂ ਦੇ ਬਹੁਤ ਤਰ੍ਹਾਂ ਦੇ ਜਿਹੜੇ ਮਸਾਲੇ ਨੇ, ਅਚਾਰ ਨੇ ਤੇ ਹੋਰ ਵੱਖ-ਵੱਖ ਤਰ੍ਹਾਂ ਦੀਆਂ ਆਈਟਮਾਂ, ਕੁਛ ਘਰੇਲੂ ਤਿਆਰ ਕੀਤੇ ਹੈਂਡ ਪੇਂਟਡ ਸਟਾਲ ਤੇ ਹੋਰ ਬਹੁਤ ਆਈਟਮਾਂ ਜਿਹੜੀਆਂ ਨੇ ਤੁਹਾਨੂੰ ਇੱਥੇ ਮਿਲ ਸਕਦੀਆਂ ਨੇ। ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਖੁੱਲ੍ਹਾ ਸੱਦਾ ਦੇਣਾ ਚਾਹੁੰਦੀ ਹਾਂ ਜੀ, ਜੇ ਤੁਸੀਂ ਇੱਕ ਵਾਰੀ ਆਓਗੇ ਤਾਂ ਤੁਸੀਂ ਇਸ ਦੀ ਯਾਦ ਨੂੰ ਕਦੇ ਵੀ ਭੁੱਲ ਨਹੀਂ ਸਕੋਗੇ। ਹੋਰ ਵੀ ਬਹੁਤ ਜਿਹੜੇ ਹੈਗੇ ਆਪਣੇ ਕੋਲ ਫਰਨੀਚਰ ਦੀਆਂ ਸ਼ਾਪਸ ਨੇ ਤੇ ਪੌਦਿਆਂ ਦੀ, ਹਨੀ ਦੇ, ਜੁੱਤੀਆਂ ਦੇ, ਅਚਾਰਾਂ ਦੇ ਹੋਰ ਵੀ ਜਿਹੜੇ ਸਟਾਲਸ ਨੇ ਉਹ ਸਥਿਤ ਨੇ ਜੀ। ਤੁਸੀਂ ਜ਼ਰੂਰ ਇੱਥੇ ਆਓ, ਮੈਂ ਤੁਹਾਨੂੰ welcome ਕਰਦੀ ਹਾਂ ਜੀ। ਤੇ ਮੇਰਾ ਨਾਮ ਹੈ ਜੀ ਮਨਮੀਤ ਕੌਰ, ਮੈਂ ਖੇਤੀਬਾੜੀ ਮਹਿਕਮੇ 'ਚ ਬਤੌਰ ਏਡੀਓ ਸਥਿਤ ਹਾਂ ਸ਼੍ਰੀ ਮੁਕਤਸਰ ਸਾਹਿਬ ਮਾਰਕੀਟਿੰਗ ਵਿੰਗ ਦੇ ਵਿੱਚ। ਮੈਨੂੰ ਅੱਜ ਇਹ ਸੁਭਾਗਿਆ ਮੌਕਾ ਮਿਲਿਆ ਕਿ ਮੈਂ ਇੱਥੇ ਸਟਾਲਸ ਦੇ ਰਾਹੀਂ ਤੁਹਾਡੇ ਨਾਲ ਜਾਂ ਇਹਨਾਂ ਦੇ ਜਗਮੀਤ ਸਿੰਘ ਜੀ ਦੇ ਰਾਹੀਂ ਤੁਹਾਡੇ ਨਾਲ ਜੁੜ ਰਹੀ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ।
ਅ, ਹਾਂਜੀ ਮੈਮ, ਇੱਕ ਸਵਾਲ ਸੀ।
ਹਾਂਜੀ।
ਕਿਸਾਨਾਂ ਦਾ ਨਾ ਗਿਲਾ ਰਿਹਾ ਹਮੇਸ਼ਾ ਤੋਂ ਕਿ ਅਸੀਂ ਮਿਹਨਤ ਕਰਦੇ ਹਾਂ, ਖੇਤੀ ਕਰਦੇ ਹਾਂ, ਪਰ ਮਾਰਕੀਟਿੰਗ ਵੇਲੇ ਸਾਡੇ ਨਾਲ ਜਿਹੜਾ ਸਰਕਾਰ ਵੱਲੋਂ ਜਾਂ ਮਹਿਕਮੇ ਵੱਲੋਂ ਅ, ਸਹਾਇਤਾ ਨਹੀਂ ਕੀਤੀ ਜਾਂਦੀ। ਜਿਵੇਂ ਤੁਸੀਂ ਇੰਨੀ ਮਿਹਨਤ ਕਰਕੇ ਇੱਥੇ ਕਿਸਾਨਾਂ ਨੂੰ ਇਕੱਠੇ ਕੀਤਾ ਹਨਾ, ਸਰਕਾਰ ਵੱਲੋਂ ਵੀ ਉਪਰਾਲਾ ਕੀਤਾ ਗਿਆ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਮਾਰਕੀਟਿੰਗ ਵਿੰਗ ਵੱਲੋਂ ਕਿਸਾਨਾਂ ਦੇ ਲਈ ਕੀ ਕੀ ਸਕੀਮ ਲਿਆਂਦੀਆਂ ਜਾ ਰਹੀਆਂ ਨੇ, ਜਾਂ ਜਿਹੜੇ ਕਿਸਾਨ ਖੁਦ ਮਾਰਕੀਟਿੰਗ ਕਰਦੇ ਨੇ ਉਹਨਾਂ ਦੇ ਲਈ ਤੁਸੀਂ ਕੀ ਕਰ ਰਹੇ ਹੋ?
ਜਿਹੜੇ ਕਿਸਾਨ ਜੀ ਖੁਦ ਪਹਿਲਾਂ ਤਾਂ ਮਤਲਬ ਆਧੁਨਿਕ ਨਵੇਂ ਤਰੀਕੇ ਨਾਲ, ਪ੍ਰੋਗਰੈਸਿਵ ਤਰੀਕੇ ਨਾਲ ਘਰਾਂ ਦੇ ਵਿੱਚ ਜਿਹੜੇ ਪ੍ਰੋਡਕਟ ਬਣਾ ਰਹੇ ਨੇ, ਅਸੀਂ ਉਹਨਾਂ ਦੀ ਬ੍ਰੈਂਡਿੰਗ ਕਰਾਉਣ ਦੇ ਵਿੱਚ, ਉਹਨਾਂ ਨੂੰ ਲਾਇਸੈਂਸ ਦਿਵਾਉਣ ਦੇ ਵਿੱਚ ਤੇ ਜਿਹਨਾਂ ਦੀ ਲੇਬਲਿੰਗ, ਪੈਕਿੰਗ ਹੈਗੀ ਹੈ ਸਾਰੀ ਦੇ ਵਿੱਚ ਉਹਨਾਂ ਨੂੰ ਗਾਈਡੈਂਸ ਦਿੰਨੇ ਹੈਗੇ ਆ। ਕੇ ਵੀ ਕੇ ਦੇ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਹਰ ਚੀਜ਼ ਦੀ ਜਿਹੜੀ ਟ੍ਰੇਨਿੰਗ ਦਿਵਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ, ਤਾਂ ਕਿ ਵੀ ਉਹ ਜਿਹੜਾ ਪ੍ਰੋਡਕਟ ਪ੍ਰੋਡਕਟ ਤਿਆਰ ਕਰਨ, ਉਹ ਬਿਲਕੁਲ ਸਹੀ ਤਰੀਕੇ ਨਾਲ, ਸਹੀ ਮੈਥਡ ਫੋਲੋ ਕਰਕੇ ਕਰਨ। ਜਿੱਥੋਂ ਤੱਕ ਮਾਰਕੀਟਿੰਗ ਦਾ ਸਵਾਲ ਹੈ, ਮੈਂ ਤੁਹਾਡੇ ਨਾਲ ਸਹਿਮਤ ਹੈ ਕਿ ਕਿਸਾਨ ਬਹੁਤ ਉਤਸ਼ਾਹਿਤ ਹੈ, ਬਹੁਤ ਤਰੀਕੇ ਦੀਆਂ ਆਈਟਮਾਂ ਤਿਆਰ ਵੀ ਕਰ ਰਿਹਾ, ਪਰ ਉਹਨੂੰ ਵੇਚਣ ਦੇ ਵਿੱਚ ਜਿਹੜੀ ਗਰਾਊਂਡ ਲੈਵਲ ਤੇ ਦਿੱਕਤ ਹੈਗੀ ਉਹ ਆ ਰਹੀ ਹੈ। ਮੇਰੀ ਤਾਂ ਇਹੀ ਕੋਸ਼ਿਸ਼ ਰਹੀ ਹੈ ਹਮੇਸ਼ਾ ਤੋਂ, ਇੱਕ ਤਾਂ ਜੀ ਜਿੰਨੀ ਵੱਧ ਤੋਂ ਵੱਧ ਆਪਾਂ ਕੰਜ਼ਿਊਮਰ ਨੂੰ ਅਵੇਅਰ ਕਰ ਸਕੀਏ, ਜਿਵੇਂ ਕਿ ਜਗਮੀਤ ਸਿੰਘ ਜੀ ਦੇ ਚੈਨਲ ਦੇ ਰਾਹੀਂ, ਯੰਗ ਫਾਰਮਰਸ ਚੈਨਲ ਦੇ ਰਾਹੀਂ ਇਹ ਹਰ ਚੀਜ਼ ਜਿਹੜੀ ਹੈਗੀ ਆ ਅਪਲੋਡ ਕਰਦੇ ਆ। ਇਹਨਾਂ ਦੇ ਨਾਲ ਚੈਨਲ ਦੇ ਰਾਹੀਂ ਕਿਸਾਨ ਜਿਹੜੇ ਜੁੜਦੇ ਹੈਗੇ ਆ, ਆਨਲਾਈਨ ਆਰਡਰਸ ਆਉਂਦੇ ਹੈਗੇ ਆ, ਉਹਦੇ ਨਾਲ ਬਹੁਤ ਹੈਲਪ ਹੁੰਦੀ ਹੈ। ਦੂਸਰੀ ਚੀਜ਼, ਜਿਵੇਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਆਯੋਜਨ ਕੀਤਾ ਜਾਂਦਾ, ਪ੍ਰੋਗਰਾਮ ਕੀਤਾ ਜਾਂਦਾ, ਕੋਈ ਤਿਉਹਾਰ ਦੇ ਮੌਕੇ, ਕਿਸੇ ਹੋਰ ਮੌਕੇ, ਉੱਥੇ ਜਿਹੜੀ ਕੋਈ ਸ਼ਾਪਿੰਗ ਲਈ ਸਟਾਲਸ ਲੱਗਦੀਆਂ, ਉੱਥੇ ਵੀ ਵਿਕਰੀ ਬਹੁਤ ਅੱਛੀ ਹੁੰਦੀ ਹੈਗੀ ਹੈ। ਬਾਕੀ ਮੈਂ ਇਹ ਗੁਜ਼ਾਰਿਸ਼ ਕਰੂੰਗੀ ਕਿ ਜਿਹੜੇ ਫਾਰਮਰਸ ਵਧੀਆ ਲੈਵਲ ਤੇ, ਸਮਾਲ ਇੰਡਸਟਰੀ ਲੈਵਲ ਤੇ ਇਸ ਕੰਮ ਨੂੰ ਕਰਦੇ ਨੇ, ਉਹ ਆਪਦੇ ਜਿਹੜੇ ਲੋਕਲ ਸਿਟੀ ਹੈਗੀ ਉੱਥੇ ਇੱਕ ਆਪਦਾ ਆਊਟਲੈਟ ਜ਼ਰੂਰ ਬਣਾਉਣ। ਅਗਰ ਉਹਨਾਂ ਦਾ ਇੱਕ ਆਊਟਲੈਟ ਬਣਿਆ ਹੋਊਗਾ ਤਾਂ ਉਹਨਾਂ ਨੂੰ ਆਪਦਾ ਸਮਾਨ ਵੇਚਣ ਦੇ ਵਿੱਚ ਬਹੁਤ ਸਹਾਇਤਾ ਮਿਲੂਗੀ। ਬਾਕੀ ਕਿਸੇ ਵੀ ਤਰ੍ਹਾਂ ਦੀ ਲੋੜ ਹੈ ਜੀ, ਖੇਤੀਬਾੜੀ ਮਹਿਕਮੇ ਵੱਲੋਂ ਉਹਨਾਂ ਦੀ ਸਹਾਇਤਾ ਕੀਤੀ ਜਾਊਗੀ।
ਹਾਂਜੀ।
ਸਾਰੇ ਕਿਸਾਨ ਵੀਰਾਂ ਨੂੰ ਮੈਂ ਕੁਝ ਜਿਹੜੇ ਹੋਰ ਸਟਾਲਸ ਵਾਲੇ ਫਾਰਮਰਸ ਨੇ ਜੋ ਇੱਥੇ ਖੇਤੀਬਾੜੀ ਮਹਿਕਮੇ ਦੇ ਅਧੀਨ ਆਏ ਹੈਗੇ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰਾਉਣੀ ਹੈ ਜੀ ਤੁਹਾਡੀ। ਆਪਾਂ ਉਹਨਾਂ ਦੇ ਨਾਲ ਤੁਹਾਨੂੰ ਮਿਲਵਾਉਂਦੇ ਹਾਂ ਜੀ।
ਹਾਂਜੀ।
ਆਓ ਵੀਰੋ, ਤੁਹਾਨੂੰ ਮਿਲਵਾਈਏ ਇੱਕ ਬਹੁਤ ਹੀ ਉੱਦਮੀ ਕਿਸਾਨ ਬੀਬੀ ਨਾਲ, ਜੋ ਕਿ ਘਰ ਦੇ ਵਿੱਚ ਸਮਾਲ ਲੈਵਲ ਤੋਂ ਕੰਮ ਸਟਾਰਟ ਕਰਕੇ ਅੱਜ ਬਹੁਤ ਹੀ ਵਧੀਆ ਲੈਵਲ ਤੇ ਪਹੁੰਚ ਚੁੱਕੀ ਹੈ। ਇਹ ਜੀ ਆਪਣੇ ਹੈਗੇ ਨੇ ਚਿਬੜਾ ਚਿੱਬੜ ਵਾਲੀ ਪਿੰਡ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਸੇਖੋ ਫਾਰਮ ਇਹਨਾਂ ਦੀ ਫਰਮ ਦਾ ਨਾਮ ਹੈ ਜੀ। ਇਹ ਦੀਦੀ ਨੇ ਜਿਹੜੇ ਘਰੇ ਕੋਲੂ ਲਾ ਕੇ ਕੋਲਡ ਪ੍ਰੈਸ ਵਾਲਾ ਦੋ ਤਿੰਨ ਆਈਟਮਾਂ ਦਾ ਜਿਹੜਾ ਤੇਲ ਕੱਢਦੇ, ਇੱਕ ਤਾਂ ਬਦਾਮ ਦਾ ਤੇਲ, ਇੱਕ ਮੂੰਗਫਲੀ ਦਾ ਤੇਲ ਤੇ ਸਰੋਂ ਦਾ ਤੇਲ, ਜੋ ਕਿ ਇਹਨਾਂ ਦੀ ਬਹੁਤ ਅੱਛੀ ਜਿਹੜੀ ਵਿਕਰੀ ਹੋਈ ਹੈ ਜੀ। ਇੱਕ ਇਹਨਾਂ ਦੇ ਪ੍ਰੋਡਕਟ ਹੋਰ ਬਹੁਤ ਖਾਸੀਅਤ ਹੈ, ਉਹ ਹੈ ਜੀ ਕਾਲੀ ਕਣਕ ਤੋਂ ਤਿਆਰ ਕੀਤੀਆਂ ਗਈਆਂ ਸੇਵੀਆਂ ਤੇ ਕਾਲੀ ਕਣਕ ਤੋਂ ਹੀ ਤਿਆਰ ਕੀਤਾ ਗਿਆ ਜੋ ਇਹਨਾਂ ਦਾ ਦਲੀਆ ਹੈ। ਆਓ ਹੁਣ ਆਪਾਂ ਦੀਦੀ ਤੋਂ ਪੁੱਛੀਏ ਕਿ ਇਹਨਾਂ ਦੇ ਇਹਨਾਂ ਪ੍ਰੋਡਕਟਸ ਦੀ ਜਿਹੜੀ ਕੀ ਖਾਸੀਅਤ ਹੈ ਤੇ ਲੋਕਾਂ ਨੂੰ ਇਹ ਕਿਉਂ ਖਰੀਦਣੇ ਚਾਹੀਦੇ ਨੇ ਤੇ ਮੇਲੇ ਵਿੱਚ ਆ ਕੇ ਇਹਨਾਂ ਨੂੰ ਕਿਵੇਂ ਲੱਗਿਆ। ਦੀਦੀ ਦੱਸੋ, ਤੁਹਾਨੂੰ ਕਿਵੇਂ ਲੱਗਿਆ, ਸੇਲ ਕਿੱਦਾਂ ਦੀ ਰਹੀ ਤੁਹਾਡੀ?
ਸਤਿ ਸ਼੍ਰੀ ਅਕਾਲ ਜੀ। ਸਾਡੀ ਸੇਲ ਬਹੁਤ ਵਧੀਆ ਰਹੀ। ਸਾਡੇ ਸਮਾਨ ਦੀ ਖਾਸੀਅਤ ਇਹ ਆ ਕਿ ਇਹ ਲੱਕੜ ਦੇ ਕੋਹਲੂ ਦੁਆਰਾ ਤੇਲ।
ਤਿਆਰ ਕੀਤੇ ਜਾਂਦੇ, ਜਿਹਦੇ ਵਿੱਚ ਜਿਹੜਾ ਵੀ ਨਟਸ ਆਪਾਂ ਪਾਉਂਦੇ ਹਾਂ ਉਹਦੇ ਵਿਚਲਾ ਕੋਈ ਵੀ ਤੱਤ ਮਰਦਾ ਨਹੀਂ ਗਾ।
ਹਾਂਜੀ।
ਕੋਲਡ ਪ੍ਰੈਸ ਕੋਲੂ ਰਾਹੀਂ ਇਹ ਤੇ ਤੇਲ ਤਿਆਰ ਕੀਤੇ ਜਾਂਦੇ ਆ।
ਇਹ ਕਿਹੜੀ ਲੱਕੜ ਦਾ ਬਣਿਆ ਹੋਇਆ ਜੀ ਕੋਲੂ ਇਹ?
ਇਮਲੀ ਦੀ ਲੱਕੜ ਦਾ।
ਠੀਕ ਹੈ ਜੀ। ਤੇ ਇਹ ਕਾਲੀ ਕਣਕ ਦਾ ਦੀਦੀ ਤੁਸੀਂ ਬੀ ਕਿੱਥੋਂ ਲਿਆ ਤੇ ਇਹਦੀ ਕੀ ਖਾਸੀਅਤ ਹੈ, ਖਾਣ ਵਾਲੇ ਨੂੰ ਕੀ ਫਾਇਦੇ ਹੈ ਇਹਨਾਂ ਚੀਜ਼ਾਂ ਦੇ?
ਕਾਲੀ ਕਣਕ ਦਾ ਬੀਜ ਅਸੀਂ ਹਰਿਆਣੇ ਤੋਂ ਲਿਆ ਸੀਗਾ। ਇਹਦੇ ਵਿੱਚ ਪ੍ਰੋਟੀਨ ਦੀ ਭਰਪੂਰ ਮਾਤਰਾ ਦੱਸੀ ਗਈ ਆ।
ਹਾਂਜੀ। ਠੀਕ ਹੈ ਜੀ।
ਜੋੜਾਂ ਦੇ ਦਰਦ ਤੋਂ, ਜੇ ਕਿਸੇ ਦਾ ਸ ਸਿਰ ਦਰਦ ਹੁੰਦਾ ਹੈ, ਸ਼ੂਗਰ ਵਾਲੇ ਵਾਸਤੇ ਵੀ ਉਹਨਾਂ ਨੇ ਬਹੁਤ ਵਧੀਆ ਦੱਸੀ ਆ ਇਹ।
ਠੀਕ ਹੈ ਜੀ।
ਅਤੇ ਇਹਦੇ ਤੋਂ ਅਸੀਂ ਦਲੀਆ ਤਿਆਰ ਕਰਦੇ ਹਾਂ, ਸੇਵੀਆਂ ਅਤੇ ਆਟੇ ਵਿੱਚ ਵੀ ਮਿਕਸ ਕਰਕੇ ਖਾਣਾ ਪਸੰਦ ਕਰਦੇ ਆ ਲੋਕ।
ਠੀਕ ਠੀਕ ਹੈ ਜੀ। ਇਸ ਮੇਲ ਇਸ ਮੇਲੇ ਦੇ ਵਿੱਚ ਤੁਹਾਡਾ ਜਿਹੜਾ ਹੈਗਾ ਕਿੱਦਾਂ ਦਾ ਰਿਸਪੌਂਸ ਰਿਹਾ ਤੁਹਾਡੇ ਪ੍ਰੋਡਕਟਸ ਦੇ ਲਈ?
ਬਹੁਤ ਜ਼ਿਆਦਾ ਵਧੀਆ। ਬਦਾਮ ਦੇ ਤੇਲ ਅਤੇ ਕਾਲੀ ਕਣਕ ਨੂੰ ਬਹੁਤ ਵਧੀਆ ਰਿਸਪੋਂਸ ਮਿਲਿਆ।
ਠੀਕ ਹੈ ਜੀ। ਬਹੁਤ ਬਹੁਤ ਬਾਲ ਸਿੰਘ ਜੀ ਪਿੰਡ ਕਰਾਈਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਨੇ ਜੀ। ਇਹਨਾਂ ਦਾ ਬਹੁਤ ਹੀ ਵਧੀਆ ਕੰਮ ਹੈ ਜੀ ਘਰੇਲੂ ਪ੍ਰੋਡਕਟ ਤਿਆਰ ਕਰਨੇ। ਆਓ ਇਹਨਾਂ ਤੋਂ ਪੁੱਛੀਏ ਇਹ ਕੀ ਕੀ ਸਮਾਨ ਇੱਥੇ ਸੇਲ ਕਰਨ ਲਈ ਲੈ ਕੇ ਆਏ ਤੇ ਇਹਨਾਂ ਨੂੰ ਕਿਵੇਂ ਮੇਲੇ ਦਾ ਐਕਸਪੀਰੀਅੰਸ ਰਿਹਾ। ਵੀਰ ਜੀ, ਕੀ ਕੀ ਪ੍ਰੋਡਕਟ ਤੁਸੀਂ ਲੈ ਕੇ ਆਏ ਹੋ ਜੀ ਇੱਥੇ?
ਆਪਾਂ ਮੇਨਲੀ ਤਾਂ ਜੀ ਗੁੜ ਤੇ ਸ਼ੱਕਰ ਦਾ ਹੈ।
ਠੀਕ ਹੈ ਜੀ।
ਉਸ ਤੋਂ ਇਲਾਵਾ ਬੇਸਨ ਦੇ ਪ੍ਰੋਡਕਟ ਹੈਗੇ ਕਾਫੀ ਮਿੱਠੇ ਤੇ ਨਮਕੀਨ ਜੀ।
ਠੀਕ ਹੈ ਜੀ।
ਹਾਂਜੀ
ਬੇਸਨ ਤੁਹਾਡਾ ਮੈਂ ਸੁਣਿਆ ਵੀ ਬਹੁਤ ਹੀ ਮਸ਼ਹੂਰ ਹੈ ਦੂਰ ਦੂਰ ਤੱਕ।
ਹਾਂਜੀ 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 ਕਿਉਂਕਿ ਆਪਾਂ ਪਿਓਰ ਦਿੰਦੇ ਹਾਂ ਜੀ, ਤੇ ਪਿਓਰਟੀ ਦਾ ਫਿਰ ਆਪੇ ਮਸ਼ਹੂਰ ਹੋਵਾਂਗੇ ਜੀ।
ਠੀਕ ਹੈ ਜੀ। ਬੇਸਨ ਤੋਂ ਕਿਹੜੀਆਂ ਕਿਹੜੀਆਂ ਆਈਟਮਾਂ ਵੀਰ ਜੀ ਤੁਸੀਂ ਤਿਆਰ ਕੀਤੀਆਂ ਨੇ?
ਬੇਸਨ ਤੋਂ ਜੀ ਆਪਾਂ ਗੁੜ ਵਾਲੇ ਟਾਂਗਰ ਮਿੱਠੇ, ਨਮਕੀਨ ਭੁਜੀਏ ਤੇ ਬੇਸਨ ਪਿੰਨੀ ਜੀ, ਗਜਰੇ ਅ, ਸ਼ੱਕਰ ਤੇ ਦੇਸੀ ਘਿਓ ਵਾਲੀ।
ਠੀਕ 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 ਹੈ ਜੀ। ਠੀਕ ਠੀਕ ਹੈ ਜੀ। ਤੇ ਤੁਹਾਡੇ ਇਹਨਾਂ ਪ੍ਰੋਡਕਟਸ ਨੂੰ ਮੇਲੇ ਦੇ ਵਿੱਚ ਕਿੰਨਾ ਕੁ ਵਧੀਆ ਰਿਸਪੌਂਸ ਮਿਲਿਆ?
ਬਹੁ ਬਹੁਤ ਜ਼ਿਆਦਾ ਹੰਗਾਰਾ ਮਿਲਿਆ ਜੀ, ਬਹੁਤ ਵਧੀਆ। ਸਾਡਾ ਦੇਖ ਲਓ ਜੀ, ਅਸੀਂ ਪਿੱਛੋਂ ਲਈ ਆਉਣੇ, ਅੱਗੇ ਖਾਲੀ ਹੋ ਜਾਂਦੇ, ਲਈ ਆਉਣੇ, ਖਾਲੀ ਹੋ ਜਾਂਦੇ।
ਚਲੋ ਫਿਰ ਤਾਂ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ।
ਤੇ ਤੁਸੀਂ ਜੀ ਇਸ ਇਸ ਮਾਧਿਅਮ ਦੇ ਵਿੱਚ ਕਿੰਨਾ ਰਾਹੀਂ ਤੁਸੀਂ ਜੁੜੇ ਹੈਗੇ ਹੋ ਜੀ, ਕਿਵੇਂ ਤੁਹਾਨੂੰ ਇੱਥੇ ਆਇਆ ਗਿਆ, ਮਤਲਬ welcome ਕੀਤਾ ਗਿਆ?
ਅਸੀਂ ਦੋ ਹਜ਼ਾਰ ਉੱਨੀ ਤੋਂ ਸ਼ੁਰੂ ਕਰਿਆ ਜੀ।
ਹਾਂਜੀ।
ਉਹ ਚਰਨਜੀਤ ਬਰਾੜ ਜੀ ਨਾਲ ਅ, ਪਹਿਲਾਂ ਅਸੀਂ ਮਿਲੇ ਸੀ, ਉਹਨਾਂ ਨੇ ਮੋਟੀਵੇਟ ਕੀਤਾ ਸੀ ਸਾਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਚਲੋ ਮਤਲਬ ਖੇਤੀਬਾੜੀ ਮਹਿਕਮੇ ਦਾ ਤੇ ਹਾਂਜੀ ਹਾਂਜੀ।
ਖੇਤੀਬਾੜੀ ਮਹਿਕਮੇ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਕੀਤਾ ਜੀ।
ਚਲੋ ਫਿਰ ਤਾਂ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ
ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਤੁਹਾਡਾ ਕੰਮ ਦਿਨ ਬ ਦਿਨ ਵਧੇ ਫੁੱਲੇ ਤੇ ਤੁਹਾਨੂੰ ਇਦਾਂ ਦੇ ਮੌਕੇ ਜਿਹੜੀ ਸਰਕਾਰ ਹੈ ਉਹ ਦਿੰਦੀ ਰਵੇ, ਸਾਨੂੰ ਵੀ ਤੁਹਾਨੂੰ ਮਿਲਣ ਦਾ ਮੌਕਾ ਮਿਲਦਾ ਰਵੇ।
ਹਾਂਜੀ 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 ਹਾਂਜੀ। ਠੀਕ ਹੈ, ਠੀਕ ਹੈ, ਧੰਨਵਾਦ ਜੀ ਤੁਹਾਡਾ, ਸਰਕਾਰ ਦਾ ਵੀ ਬਹੁਤ ਧੰਨਵਾਦ ਹੈ ਜੀ, ਬਹੁਤ ਵਧੀਆ ਉਪਰਾਲਾ ਕੀਤਾ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਬਹੁਤ ਬਹੁਤ ਧੰਨਵਾਦ। ਠੀਕ ਹੈ। ਆਓ ਕਿਸਾਨ ਵੀਰੋ, ਤੁਹਾਨੂੰ ਆਪਾਂ ਮਿਲਵਾਈਏ ਜਗਮੀਤ ਸਿੰਘ ਜੀ ਨਾਲ, ਜੋ ਕਿ ਪਿੰਡ ਭਲਾਈਆਣਾ ਤੋਂ ਆਏ ਨੇ ਜੀ। ਇਹਨਾਂ ਨੇ ਇੱਥੇ ਮਾਘੀ ਦੇ ਮੇਲੇ ਦੇ ਵਿੱਚ ਜੋ ਹੁਨਰ ਹਾਟ ਪ੍ਰੋਗਰਾਮ ਹੈ ਉੱਥੇ ਆਪਦੀ ਸਟਾਲ ਸਥਿਤ ਕੀਤੀ ਹੈ ਜੀ। ਆਓ ਆਪਾਂ ਵੀਰ ਨੂੰ ਪੁੱਛੀਏ ਇਹ ਕੀ ਕੀ ਪ੍ਰੋਡਕਟ ਇੱਥੇ ਲੈ ਕੇ ਆਏ ਨੇ ਸੇਲ ਕਰਨ ਦੇ ਲਈ ਤੇ ਇਹਨਾਂ ਨੂੰ ਕਿਵੇਂ ਦਾ ਜਿਹੜਾ ਹੈਗਾ ਰਿਸਪੌਂਸ ਮਿਲਿਆ ਆਪਦੇ ਪ੍ਰੋਡਕਟਸ ਲਈ। ਵੀਰ ਜੀ, ਕੀ ਕੀ ਪ੍ਰੋਡਕਟਸ ਲੈ ਕੇ ਆਏ ਹੋ ਜੀ ਤੁਸੀਂ ਇੱਥੇ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹੈ ਨਾ, ਤੁਸੀਂ ਇੰਨੀ ਮਿਹਨਤ ਦੇ ਨਾਲ ਜਿਹੜਾ ਸਾਰੀ ਤਿਆਰੀ ਕਰਵਾਈ ਆ ਅਤੇ ਤੁਹਾਡੇ ਕਰਕੇ ਅਸੀਂ ਇੱਥੇ ਆਏ ਹਾਂ।
ਹਾਂਜੀ। ਹਾਂਜੀ।
ਅਤੇ ਪ੍ਰੋਡਕਟ ਅਸੀਂ ਸਾਰੇ ਅਚਾਰ ਲੈ ਕੇ ਆਏ ਸੀਗੇ ਜੀ, ਬਾਕੀ ਮਸਾਲੇ ਸੀਗੇ ਆਪਣੇ ਕੋਲ ਹੋਮਮੇਡ, ਮਿਰਚ, ਹਲਦੀ, ਗਰਮ ਮਸਾਲਾ, ਚਾਹ ਵਾਲਾ ਮਸਾਲਾ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਆਪਣੀ ਸਟੋਲ ਆ ਜਿਹੜੀ ਮੇਲੇ ਦੇ ਵਿੱਚ ਬਹੁਤ ਵਧੀਆ ਰਹੀ ਹੈ ਜੀ। ਸਾਰਾ ਸਮਾਨ ਆ ਜਿਹੜਾ ਲਗਭਗ ਆਪਣਾ ਸੇਲ ਹੋ ਚੁੱਕਿਆ।
ਜਿਹੜੇ ਲੋਕ ਕੱਲ੍ਹ ਸਮਾਨ ਲੈ ਕੇ ਗਏ ਸੀ, ਉਹ ਦੁਬਾਰਾ ਅੱਜ ਆਏ ਸੀਗੇ ਸੁਬਾਹ, ਹਨਾ, ਰਿਪੀਟ ਹੋਏ ਨੇ ਆਰਡਰ।
ਹਾਂਜੀ ਹਾਂਜੀ
ਅਚਾਰ ਸਾਡਾ ਬਹੁਤ ਪਸੰਦ ਕੀਤਾ ਡੇਲੇ ਦਾ, ਮਿਰਚ ਦਾ ਜੀ। ਤੇ ਤੁਸੀਂ ਦੇਖ ਰਹੇ ਹੋ ਇੱਥੇ ਕੱਲ੍ਹ ਸਟਾਲ ਭਰੀ ਹੋਈ ਸੀਗੀ, ਹੁਣ ਲਗਭਗ ਅੱਸੀ ਪਰਸੈਂਟ ਸਮਾਨ ਜਿਹੜਾ ਸੇਲ ਹੋ ਚੁੱਕਿਆ ਆਪਣਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕੀ ਸਰਕਾਰ ਨੂੰ ਕਹਿਣਾ ਚਾਹੋਗੇ ਜੀ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਉਹ ਤੁਹਾਡੇ ਲਈ ਆਯੋਜਿਤ ਕਰਦੀ ਰਹੇ ਅਤੇ ਮਹਿਕਮੇ ਦਾ ਤੁਸੀਂ ਕਿਸ ਤਰੀਕੇ ਨਾਲ ਰਿਗਾਰਡ ਕਰਨਾ ਚਾਹੋਗੇ ਜੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਾਂਗੇ ਮਾਰਕੀਟਿੰਗ ਵਿੰਗ, ਖੇਤੀਬਾੜੀ ਮਹਿਕਮਾ ਮੁਕਤਸਰ ਦਾ, ਜਿਨ੍ਹਾਂ ਨੇ ਕਿਸਾਨਾਂ ਨੂੰ ਇੱਕ ਪਲੇਟਫਾਰਮ ਦਿੱਤਾ, ਤੇ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਕ ਮੇਲਾ ਇਹ ਆਯੋਜਿਤ ਕੀਤਾ, ਹਨਾ, ਹੁਨਰ ਹਾਟ, ਜਿਹੜਾ ਕਿ ਪਹਿਲੀ ਵਾਰ ਹੋਇਆ ਆਪਣੇ ਮੁਕਤਸਰ ਸਾਹਿਬ ਦੇ ਵਿੱਚ।
ਹਾਂਜੀ।
ਤੇ ਇੱਦਾਂ ਦੇ ਮੇਲੇ ਹਰ ਛੇ ਮਹੀਨਿਆਂ ਬਾਅਦ ਤੇ ਸਾਲ ਬਾਅਦ ਹੋਣੇ ਚਾਹੀਦੇ ਨੇ, ਤਾਂ ਕਿ ਜਿਹੜੇ ਕਿਸਾਨ ਮਿਹਨਤ ਕਰਦੇ ਨੇ, ਹੱਥੀਂ ਕੋਈ ਕਿਰਤ ਕਰਦੇ ਨੇ, ਮਾਰਕੀਟਿੰਗ ਕਰਦੇ ਨੇ, ਇਹੋ ਜਿਹੇ ਮਿਹਨਤੀ ਲੋਕਾਂ ਦੀ ਹੈਲਪ ਹੋ ਸਕੇ। ਇਹੋ ਜਿਹੇ ਮੇਲੇ ਲੱਗਣੇ ਚਾਹੀਦੇ ਨੇ ਤੇ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਜੀ।
ਮੈਂ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਕਰੂੰ ਕਰੂੰਗੀ ਜੀ ਕਿ ਯੰਗ ਫਾਰਮਰਸ ਚੈਨਲ ਦੇ ਰਾਹੀਂ ਜਗਮੀਤ ਸਿੰਘ ਜੀ ਨਾਲ ਜੁੜ ਕੇ ਤੁਸੀਂ ਜੋ ਵੀ ਪ੍ਰੋਡਕਟ ਖਰੀਦਣਾ ਚਾਹੁੰਦੇ ਹੋ ਜੀ, ਇਹਨਾਂ ਤੋਂ ਆਨਲਾਈਨ ਵੀ ਤੁਸੀਂ ਆਰਡਰ ਕਰ ਸਕਦੇ ਹੋ। ਉਹ ਆਪਦਾ ਵੀਡੀਓ ਦੇ ਵਿੱਚ ਨੰਬਰ ਤੇ ਆਪਦਾ ਕੰਟੈਕਟ ਐਡਰੈਸ ਸਾਰਾ ਸ਼ੇਅਰ ਕਰ ਦੇਣਗੇ। ਜੋ ਮਸਾਲੇ, ਸਪਾਈਸਿਸ, ਹਲਦੀ, ਚਾਹ ਮਸਾਲਾ, ਜਿਸ ਚੀਜ਼ ਦੀ ਵੀ ਲੋੜ ਹੈ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ, ਵਾਰ-ਵਾਰ ਖਰੀਦੋਗੇ ਜੀ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ।